ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ ਵਿੱਚ। ਉਧਰ ਅੰਮ੍ਰਿਤਸਰ ਅੰਮ੍ਰਿਤਸਰ ਵਾਲਾ ਤਾਂ ਵਿਆਹ ਖਤਮ ਹੋ ਗਿਆ ਆ, ਹੁਣ ਇੱਧਰ ਬਟਾਲੇ ਵਾਲਾ ਸ਼ੁਰੂ ਹੋ ਗਿਆ ਆ। ਇੱਧਰ ਮੂੰਹ ਕਰੋ ਇੱਧਰ। ਤੇ ਕੱਪੜੇ ਨਹੀਂ ਹੈਗੇ, ਮਤਲਬ ਸਾਡੀ ਭੂਆ ਭੂਆ ਨੇ ਆਉਣਾ ਸੀਗਾ, ਭੂਆ ਨੇ ਆਉਣਾ ਸੀ ਤੇ ਭੂਆ ਹੱਥ ਮੰਮੀ ਨੇ ਕੱਪੜੇ ਭਿਜਵਾਉਣੇ ਸੀਗੇ, ਕਿਉਂਕਿ ਸਾਡੇ ਸ਼ਹਿਰ ਤੋਂ ਬਟਾਲਾ ਦੋ ਘੰਟੇ ਪੈ ਜਾਂਦਾ ਨਾ, ਡੇਢ ਦੋ ਘੰਟੇ ਦਾ ਰਾਹ ਆ, ਤੇ ਇੰਨੇ ਰਾਹ 'ਚ ਕਿੰਨੇ ਨਾ ਕੱਪੜੇ ਦੇਣ ਆਉਣਾ ਸੀ।
ਤੇ ਸਾਡੇ ਕੋਲ ਕੱਪੜੇ ਨਹੀਂ ਹੈਗੇ ਪਾਉਣ ਨੂੰ। ਭੂਆ ਨੇ ਕੈਂਸਲ ਕਰਤਾ ਆਉਣ ਦਾ। ਹੂੰ।
ਤੇ ਭੂਆ ਨੇ ਆਉਣਾ ਸੀਗਾ ਅੱਜ ਵਿਆਹ ਤੇ, ਤੇ ਭੂਆ ਦਾ ਹੁਣ ਕੈਂਸਲ ਹੋ ਗਿਆ। ਭੂਆ ਨੇ ਹੁਣ ਕੱਲ੍ਹ ਵਿਆਹ ਵਾਲੇ ਦਿਨ ਹੀ ਆਉਣਾ ਹੈ, ਅੱਜ ਸ਼ਗਨ ਆ। ਤੇ ਹੁਣ ਸਾਨੂੰ ਫਿਰ ਪੁਰਾਣੇ ਕੱਪੜੇ ਪਾਉਣੇ ਪੈਣੇ, ਜਿਹੜੇ ਮੈਂ ਤਿੰਨ ਦਿਨਾਂ ਤੋਂ ਸੂਟ ਪਾਇਆ ਵਾ। ਤਿੰਨ ਦਿਨਾਂ ਤੋਂ ਨਹੀਂ ਪਾਇਆ, ਉਦੋਂ ਮੈਂ ਪਹਿਲਾਂ ਵਿਆਹ ਵਾਲੇ ਦਿਨ ਸਾੜੀ ਪਾਈ ਸੀ ਨਾ, ਤੇ ਫਿਰ ਥੋੜ੍ਹਾ ਸ਼ਾਮ ਜਿਹੀ ਨੂੰ ਪਾਇਆ ਸੀਗਾ ਸੂਟ ਉਹ, ਤੇ ਕੱਲ੍ਹ ਪਾਇਆ ਸੀ, ਕੱਲ੍ਹ ਆ ਕੇ ਆਉਣ ਲੱਗੀ ਨੇ ਪਾਇਆ ਸੀ ਇੱਥੇ, ਤੇ ਫਿਰ ਮੈਂ ਲਾਤਾ ਸੀਗਾ। ਉਹ ਕਿਹੜਾ ਇੰਨਾ ਗੰਦਾ ਹੋਇਆ ਨਾ, ਥੋੜ੍ਹਾ ਥੋੜ੍ਹਾ ਚਿਰ ਹੀ ਪਾਇਆ।
ਹੂੰ। ਤੇਰਾ ਤੇ ਸਰ ਜਾਣਾ, ਮੈਂ ਤੇ ਪਜਾਮੇ 'ਚ ਤੁਰਿਆ ਫਿਰਨਾ ਜਿਹੜਾ, ਮੇਰਾ ਕੀ ਬਣੂਗਾ?
ਇਹਨਾਂ ਨੇ ਅੱਜ ਪਜਾਮੇ ਅੱਜ ਫਿਰ ਉਹਨਾਂ ਦਾ ਉਹਨਾਂ ਦਾ ਵੀ ਮਤਲਬ ਕਿ ਜਿੱਦਾਂ ਜਿਹੜਾ ਕੱਲ੍ਹ ਵਿਆਹ ਸੀਗਾ, ਪਰ ਕੱਲ੍ਹ ਹੀ ਸੀਗਾ ਨਾ, ਪਰਸੋਂ ਵਿਆਹ ਸੀਗਾ, ਉਹ 'ਚ ਵੀ ਜਿੱਦਾਂ ਤੁਹਾਨੂੰ ਦੱਸਿਆ ਕਿ ਉਹਨਾਂ ਦਾ ਉਹਨਾਂ ਦੇ ਪਾਪਾ ਦੀ ਪਾਪਾ ਐਕਸਪਾਇਰ ਹੋ ਗਏ ਸੀਗੇ ਥੋੜ੍ਹਾ ਟਾਈਮ ਪਹਿਲਾਂ।
ਪਜਾਮੇ 'ਚ ਸ਼ਗਨ ਵੇਖਣਾ ਪੈਣਾ ਵਾ। ਪਰ ਉਹਨਾਂ ਨੂੰ ਤੇ ਮਤਲਬ ਕਿ ਮਹੀਨਾ ਹੋ ਗਿਆ ਸੀ ਨਾ।
ਹਾਂ, ਵਨ ਮੰਥ ਦੇ ਅਰਾਊਂਡ ਹੋ ਗਿਆ ਸੀ ਉਹਨਾਂ ਨੂੰ। ਤੇ ਹੁਣ ਜਿਹੜੇ ਹੁਣ ਜਿਹੜੇ ਮੈਰਿਜ ਆ ਜਿਹਨਾਂ ਦੇ ਮੁੰਡੇ ਦੇ, ਇਹਨਾਂ ਦੇ ਹਾਂ ਇਹਨਾਂ ਦੀ ਚਾਚੀ ਜੀ ਦੀ ਡੈਥ ਹੋਈ ਆ, ਉਹਨਾਂ ਨੂੰ ਥੱਲੇ ਦਸ ਕੁ ਦਿਨ ਹੀ ਹੋਏ ਆ ਨਾ, ਦਸ ਵੀ ਨਹੀਂ ਹੋਏ,
ਵਿਆਹ 'ਚ ਹਾਂ ਚਾਚੀ ਦੀ ਡੈਥ ਹੋਈ ਆ। ਨਹੀਂ, ਹਫਤਾ ਆ, ਇੰਨੇ ਕੁ ਲਾ ਲਓ, ਅੱਠ।
ਹਾਂ ਦਸ ਕੁ ਦਿਨ ਹੀ ਹੋਏ ਆ। ਇਸ ਕਰਕੇ ਉਹਨਾਂ ਨੇ ਸਿੰਪਲ ਜਿਹਾ ਹੀ ਕਰਨਾ, ਉਹ ਵੀ ਘਰੇ ਔਖ ਸੀਗੀ ਉਹਨਾਂ ਨੂੰ, ਕਿਉਂਕਿ ਚਾਚਾ ਜੀ ਤੇ ਉਹਨਾਂ ਦਾ ਉਹਨਾਂ ਦਾ ਮੁੰਡਾ ਹੀ ਰਹਿ ਗਿਆ ਸੀਗਾ। ਇਸ ਕਰਕੇ ਉਹਨਾਂ ਨੇ ਕਰਕੇ ਨਾ ਉਹਨਾਂ ਨੇ ਜਲਦੀ ਵਿਆਹ ਕੀਤਾ ਆ ਕਿ ਰੋਟੀ ਪਾਣੀ ਕਰਕੇ। ਤੇ ਫਿਰ ਅਸੀਂ ਹੁਣ ਇੱਦਾਂ ਵਿਆਹ ਵੇਖਾਂਗੇ ਆਪਣੇ ਪੁਰਾਣੇ ਕੱਪੜਿਆਂ 'ਚ ਹੀ।
ਮੈਂ ਤੇ ਆਹ ਟੀ-ਸ਼ਰਟ ਜੀ ਵੇਖਣਾ।
ਕੱਲ੍ਹ ਵੈਸੇ ਮੰਮੀ ਨੇ ਆਉਣਾ ਆ, ਤੇ ਕੱਲ੍ਹ ਤਾਂ ਸਾਡੇ ਕੱਪੜੇ ਆ ਜਾਣੇ ਆ। ਮੈਂ ਤਾਂ ਸਵਾਏ ਵੀ ਆ ਸੂਟ, ਮੇਰੇ ਤਾਂ ਵੀ ਰਹਿ ਗਏ। ਤੁਹਾਡੀ ਕੁੜੀ ਨੂੰ ਦਿਲ ਕਰਦਾ ਕੁੱਟ ਸੁੱਟਾਂ, ਕੁੱਟ ਸੁੱਟਾਂ ਇਹਨੂੰ। ਚੂੜਾ ਮੇਰੇ ਨਾ ਇੱਥੇ ਇੱਥੇ ਲੱਗਦਾ ਪਿਆ ਸੀਗਾ ਆਹ ਚੀਜ਼ਾਂ ਤੇ, ਤੇ ਇਸ ਕਰਕੇ ਆ ਮੈਂ ਵੱਡੇ ਕੜੇ ਨਾ ਇੱਦਾਂ ਦੇ ਲਾ ਦਿੱਤੇ, ਠਹਿਰ ਕੇ ਪਾਉਂਦੀ ਆ। ਨੇਲਸ ਵੇਖੋ ਮੇਰੇ, ਨੇਲਸ ਮੇਰੇ ਇੱਧਰ ਤਾਂ ਲੱਗੇ ਹੀ ਆ, ਤੇ ਇੱਧਰਲੇ ਹੱਥ ਦਾ ਮੇਰੇ ਇੱਕ ਟੁੱਟ ਗਿਆ ਆਹ ਵਾਲਾ, ਬਾਕੀ ਲੱਗੇ ਆ। ਸੋਹਣੇ ਲੱਗਦੇ ਮੇਰੇ ਹੈਂਡੂ। ਨਿਆਣਿਆਂ ਵਾਂਗੂ ਕਾਰਟੂਨ ਹੀ ਵੇਖੀ ਜਾਂਦੇ ਆ। ਨਿਆਣੇ ਆ ਤੁਸੀਂ।
ਫੇਰ
ਬਾਕੀ ਗਾਇਸ, ਤੁਹਾਨੂੰ ਸਾਡੇ ਵਲੋਗ ਕਿੱਦਾਂ ਦੇ ਲੱਗਦੇ ਆ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ, ਤੇ ਸਾਡੇ ਵਲੋਗਸ ਨੂੰ ਅੱਗੇ ਆਪਣੇ ਫੈਮਿਲੀ ਫਰੈਂਡਸ ਵਿੱਚ ਜ਼ਰੂਰ ਸ਼ੇਅਰ ਕਰਿਆ ਕਰੋ, ਤਾਂ ਜੋ ਅਸੀਂ ਇਹਦੇ ਸੋਹਣੇ ਜਿਹੇ ਮੁੰਡੇ ਨਾਲ ਵਲੋਗ ਬਣਾਉਣ ਦੀ। ਆ ਜਾ ਆ ਜਾ ਮੇਰਾ ਮੋਟ, ਆ ਜਾ ਆ ਜਾ। ਮੰਮਾ ਮੈਂ ਪਾਪਾ ਲੈ ਲਿਆ, ਆ ਜਾ ਪਾਪਾ ਲੈ ਲੈ, ਤੇਰੇ ਪਾਪਾ ਲੈ ਲੈ ਮੈਂ। ਆ ਜਾ ਆ ਜਾ ਆ ਜਾ ਆ ਜਾ ਆ ਜਾ।
ਉਹ ਬਾਂਹ ਦੀ ਥੱਲੇ ਬਾਂਹ ਆ ਗਈ ਉਹਦੀ।
ਦੇਖ, ਪਖੰਡ ਕਰਕੇ ਦੱਸ ਦੇ। ਸਤਿ ਸ਼੍ਰੀ ਅਕਾਲ ਬਾ।
ਕਾਰਟੂਨ ਦਾ ਕਾਪੀਰਾਈਟ ਨਹੀਂ ਆਊਗਾ?
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਬਾ। ਸਤਿ ਸ਼੍ਰੀ ਅਕਾਲ, ਹੈਲੋ ਕਰ ਦੋ, ਹੈਲੋ ਕੇ ਲਾਈਕ ਲਾਈਕ ਕਰੋ, ਲਾਈਕ ਕਰੋ, ਸਬਸਕ੍ਰਾਈਬ ਕਰੋ, ਕਰੋ ਇਦਾਂ ਕਰੋ। ਲੋਕੇਟ ਭਾਵੇਂ ਅੰਦਰ ਚਲ ਜੇ। ਬਾਲ ਵੇਖ ਕਿੱਦਾਂ ਖਿਲਾਰਿਆ ਚੁੰਡੋ ਨੇ, ਚੁੰਡੋ ਨੇ। ਗੁੱਤਾ ਕਰਾ ਲਾ। ਆਹ ਦੇਖੋ ਨਾ, ਅੱਜ ਦੇ ਮੱਛਰ ਲੜਿਆ ਅਰਜੂ, ਆਹ ਦੇਖੋ, ਦੇਖੋ ਨਾ, ਅੱਜ ਦੇ ਮੱਛਰ ਲੜਿਆ।
ਹੂੰ।
ਹਾਂ ਜੇ ਹੁਣ ਲੱਗ ਗਿਆ ਗੱਡੀ ਸਾਫ਼ ਕਰਨ ਤੇ ਨੱਜ ਟਿਕਦੀ ਨਹੀਂ ਆ। ਇੱਥੇ ਖੜਾ ਖੜਾ। ਓਏ, ਮੇਰਾ ਮੂੰਹ ਤਾਂ ਡਿੱਗਾ ਲੱਗਾ ਸੀ। ਇੱਧਰ ਆ, ਇੱਧਰ ਆਓ, ਇੱਧਰ, ਇੱਧਰ। ਉਹ ਦੇਖ ਪਾਪਾ ਕਿੱਥੇ? ਪਾਪਾ ਗੱਡੀ ਸਾਫ਼ ਕਰਦੇ ਆ। ਨਿਵਾਜ਼, ਇੱਧਰ ਆ ਜਾ। ਆ ਤੇ ਮੰਮਾ ਦਾ ਫੋਨ ਆਇਆ, ਦਾਦੀ ਮੰਮਾ ਦਾ, ਦਾਦੀ ਦਾ ਫੋਨ ਆਇਆ ਵਾ। ਇੱਧਰ ਆਓ, ਇੱਧਰ ਆਓ। ਮੰਮਾ ਨੂੰ ਪਾੜੀ ਕਰਕੇ ਦੱਸੋ ਕਿੱਦਾਂ ਕਰੀ ਦੀ। ਮੰਮਾ ਨੂੰ ਪਾੜੀ ਕਰਕੇ ਦੱਸੋ। ਓ ਐਡਾ ਗੱਡੀ ਦੀ। ਓਏ, ਮੈਂ ਵੀ ਕਰਨੀ ਆ ਮੰਮਾ ਨੂੰ, ਮੈਂ ਵੀ, ਮੰਮਾ ਨੇ ਵੀ ਕਰਨੀ ਆ, ਮੰਮਾ ਨੇ ਕਰਨੀ, ਕਰਨੀ ਕਰਨੀ। ਗਾ- ਚੈਨ ਦੇ ਦੇ ਮੈਨੂੰ, ਚੈਨ ਦੇ ਦੇ ਮੈਨੂੰ। ਨਾਜੂ, ਇੱਥੇ ਬੋਲੋ A, A for apple, B for ball. ਨਹੀਂ ਨਹੀਂ ਕਰਨੀ ਆ ਨਾਜੂ, ਨਹੀਂ ਕਰਨੀ ਆ, ਨਹੀਂ ਕਰਨੀ ਆ। ਬੜਾ ਮਜ਼ਾ ਆਉਂਦਾ ਇਹਨੂੰ ਖਾਣ ਦਾ, ਇਹਨੂੰ ਖਾਣ ਦਾ ਬੜਾ ਮਜ਼ਾ ਆਉਂਦਾ। ਗੁੜ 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 ਗੁੜ। ਨਹੀਂ ਕਰਨੀ ਆ, ਨਹੀਂ ਕਰਨੀ ਆ। ਆਪਣੇ ਸ਼ੈਂਪੂ ਘਰੇ ਭੁੱਲ ਗਈ ਆ ਤੇ ਮੈਂ ਹੁਣ ਹੈਡ ਵਾਸ਼ ਕਰਨਾ ਸੀਗਾ। ਉੱਥੇ ਜਾ ਕੇ ਮੈਨੂੰ ਦੱਸ ਦਿਓ ਕਿਹੜੇ ਕਿਹੜੇ ਸ਼ੈਂਪੂ ਹੈਗੇ ਆ। ਦੇਖ ਲਓ ਤੁਹਾਡੀ ਕੁੜੀ ਨੇ ਹੱਥ 'ਚ ਕੀ ਫੜਿਆ, ਤੁਹਾਡੀ ਫੇਵਰੇਟ ਚੀਜ਼। ਦੇਖੋ, ਅਨਵਾਜ਼ ਦੇ ਪਾਪਾ ਨੂੰ ਨਾ ਮਾਚਿਸ ਤੇ ਰਬੜ ਜਿਹੜੀ ਦੂਜੀ ਹੁੰਦੀ ਸੋਦੇ ਪੱਤੇ ਵਾਲੀ, ਉਹ ਤੋਂ ਬਹੁਤ ਜ਼ਿਆਦਾ ਨਫ਼ਰਤ ਆ ਤੇ ਨਵਾਜ਼ ਉਹੀ ਦੋ ਚੀਜ਼ਾਂ ਜ਼ਿਆਦਾ ਫੜਦੀ ਆ। ਰਬੜ ਜ਼ਿਆਦਾ ਫੜਦੀ, ਮਾਚਿਸ ਤਾਂ ਚੱਲ ਸਾਡੇ ਘਰੇ ਨਹੀਂ ਹੁੰਦੀ ਓਦਾਂ। ਪਹਿਲਾਂ ਜਦੋਂ ਚੁੱਲ੍ਹਾ ਬਾਲੀ ਦਾ ਹੁੰਦਾ ਸੀ ਉਦੋਂ ਹੁੰਦੀ ਹੁੰਦੀ ਸੀ, ਹੁਣ ਤਾਂ ਬਾਲੀ ਦਾ ਨਹੀਂ। ਨਵਾਜ਼
ਲਿਆ ਪਹਿਲਾਂ ਤੈਨੂੰ ਲਿਆਦਾ।
ਲਿਆ ਦੋ ਫਿਰ, ਮੈਂ ਨਹਾਉਣ ਵਾਲੀ ਤਾਂ ਬਣਾ।
ਪੈ ਜਾਣੀ ਸੀ ਅੱਜ, ਹੁਣ ਮੈਂ ਕੀ ਪਾਉਂਗਾ?
ਉਹੀ ਪਾ ਲਿਓ, ਪਲੇਨ ਕੋਟ ਪੈਂਟ ਪਾ ਲਓ।
ਪਲੇਨ ਨਾਲ ਇਹ ਤਾਂ ਸੋਹਣੀ।
ਫੇ ਐ ਕਰੋ, ਉਹਦੇ ਨਾਲ ਕੋਟ ਪੈਂਟ ਨਾਲ ਨਾ ਵਾਈਟ ਜਿਹੜੀ ਹੈਗੀ ਉਹ ਪਾ ਲਓ ਤੇ ਕੱਲ ਨੂੰ ਬਲੈਕ ਪਾ ਲਿਓ।
ਬਲੈਕ ਕਿੱਦਾਂ ਯਾਰ? ਕੱਲ ਮੇਰੀ ਮੈਂ ਡਰੈਸ ਫਾਈਨਲ ਕੀਤੀ ਸੀ, ਮੈਂ ਉਹੀ ਪਾਉਣੀ ਆ।
ਕਰਦਾ ਇੰਤਜ਼ਾਮ ਕੋਈ। ਮੈਂ ਲੈ ਕੇ ਆਉਣਾ ਨਾਲੇ ਕੱਪੜੇ ਲੈ ਕੇ ਆਉਣਾ ਗਿੱਲੇ ਦੇ।
ਠੀਕ। ਨਿਵਾਜ ਨੇ ਨਹਾ ਲਿਆ ਆ
ਹੋਏਗਾ ਤੇ ਉਹ ਵੀ ਲੈ ਆਇਓ ਤੇ
ਤੇ ਗੱਡੀ ਨੇ ਵੀ ਨਹਾਈ ਕਰ ਲਈ ਆ, ਗੱਡੀ ਵੀ ਸਾਫ਼ ਕਰਤੀ ਅਰਜਨ ਨੇ। ਆਪ ਵੇਖੋ ਕੀ ਬਣਿਆ। ਨਿਵਾਜ ਦਿਖਾ, ਫੁੱਲ ਲੁੱਕ ਦਿਖਾਓ, ਫੁੱਲ ਲੁੱਕ।
ਆਹੋ, ਤੇ ਮੈਂ ਸਗੋਂ ਰਾਤੀ ਆ ਪਾ ਕੇ ਸੌਣਾ ਸੀ ਤੇ ਭਾਜੀ ਮੈਨੂੰ ਸਵੇਰੇ ਦਿੰਦਾ ਹਾਂ ਟੀ-ਸ਼ਰਟ ਆ ਵਾਲੀ। ਉਸੇ ਵੇਲੇ ਖਲਾਰਾ ਪਾ ਕੇ ਤੇ ਮਿੰਟੋ ਮਿੰਟ ਟੀ-ਸ਼ਰਟ ਕਹਿੰਦਾ ਆਹ ਪਾ।
ਉਧਰ ਹੋ ਬੱਚੇ।
ਲੈ ਜਾਣੀ ਉਹ ਵਾਲੀ ਟੀ-ਸ਼ਰਟ ਆਪਾਂ।
ਹਾਏ, ਸਰਫ ਖਾ ਲਈ ਉਹਨੇ, ਸਰਫ ਖਾ ਲਈ ਉਹਨੇ।
ਕਿਹੜਾ ਪਾਉਂਦੇ ਆ, ਲੈ ਜੀ।
ਕੀ ਕਰੀਏ ਹੁਣ ਖਾ ਲਈ ਤੇ ਕੀ ਕਰੀਏ ਹੁਣ।
ਇਹਨੂੰ ਬਸ ਲੱਗੀ ਨੀ ਕੋੜੀ ਕੋੜੀ।
ਹਲੋ ਜਾ।
ਟੇਸਟੀ ਲੱਗਦੀ ਆ ਇਹ।
ਤੁਸੀਂ ਖਾਧੀ ਆ?
ਮੈਂ ਸਾਬਣ ਖਾਦਾ ਇੱਕ ਵਾਰੀ।
ਹਾਏ ਹਾਏ, ਨਹੀਂ
ਹਾਏ, ਠੀਕ ਆ, ਜੋ ਮਰਜ਼ੀ ਖਾਈ ਜਾਂਦੀ ਆ।
ਇਹਨੂੰ ਬਹੁਤ ਏਦਾਂ ਹੀ ਕਰਦੀ ਆ ਇਹ। ਦਿਖਾ ਇੱਧਰ ਆਪਣਾ ਮੂੰਹ।
ਲਿਆ ਸੂਟ ਕੱਢ ਲਾ।
ਦੇਖੋ ਕਿੰਨੀ ਸੋਹਣੀ ਲੱਗਦੀ ਨਾਜੀ। ਨਾਜੀ ਦਿਖਾ ਮੂੰਹ, ਦਿਖਾ ਉੱਪਰ ਨੂੰ। ਸੋਹਣੇ ਨੀ ਮੇਰੀ ਪਰੀ। ਪਰੀ ਵੇਖ ਲਓ, ਪਰੀ ਦੀ ਟੋਰੀ ਨੀ ਮਾਣ ਤੇ ਪਰਸ ਵੇਖੋ ਪਾਇਆ ਕਿਤੇ, ਪੋਟੀ ਕੀਤੀ ਨਹੀਂ ਹੈਗੀ।
ਪਾਣੀ ਜਾਂਦਾ ਯਾਰ ਵਿੱਚ।
ਹਾਏ, ਕੱਪੜੇ ਤਾਂ ਨਹੀਂ ਗੰਦੇ ਕਰਤੇ? ਹਾਂ।
ਮੈਨੂੰ ਨਹੀਂ ਪਤਾ ਪਾਣੀ ਜਾ, ਮੈਨੂੰ ਲੱਗਿਆ ਵੀ ਮੈਨੂੰ ਡਾਊਟ ਜਿਹਾ ਪੈ ਜਾਂਦਾ ਸੀ, ਮੈਂ ਕਿਹਾ ਪਾਣੀ ਜਾਣ ਲੈਣਾ ਵਿੱਚ।
ਚਲੋ ਓਦਾਂ ਇੰਨਾ ਨਹੀਂ ਗਿਆ ਹੈਗਾ।
ਹਾਏ, ਕੱਪੜੇ ਭਿੱਜ ਗਏ ਸਾਰੇ।
ਕਿ ਆ ਕਿਉਂ ਨਹੀਂ।
ਹਾਂ,
ਆਹ ਕਿੱਦਾਂ ਸੂਟ ਆ?
ਇਹ ਉੱਥੇ ਦੀਦੀ ਹੁਣਾਂ ਨੇ ਦਿੱਤਾ ਹੈਗਾ।
ਸਾਡਾ ਤਾਂ ਨਹੀਂ ਕੁਛ ਹੈਗਾ ਵਿੱਚ? ਮੇਰੇ ਹਿਸਾਬ ਨਾਲ ਹੈਗਾ ਆ।
ਨਹੀਂ ਨਹੀਂ, ਮੈਂ ਕੱਢਤੇ ਸੀ ਦੋ ਦੋ ਸੀਗੇ ਤੁਹਾਡੇ।
ਆ ਕੱਢ, ਧੁੱਪੇ ਰੱਖ ਉੱਥੇ, ਮੰਜੇ ਤੇ ਰੱਖ ਦੇ। ਇੱਧਰ ਇੱਧਰ ਹੀ ਆਇਆ ਵਾ ਨਾ। ਚਲਾ ਦੇ ਬਾਹਰ।
ਆਹ ਤਾਂ ਚਲੋ ਇਹਦਾ ਨਹੀਂ ਵਾਟਰਪ੍ਰੂਫ ਹੈ, ਇਹਦਾ ਨਹੀਂ ਕੋਈ ਦਿੱਕਤ। ਆਹ ਕੱਢ ਦੋ।
ਲੈ, ਆ ਵੀ ਹੋ ਗਏ ਖਰਾਬ। ਆਹ ਵੇਖੋ, ਹੈਗੀ ਡਰੈਸ।
ਇਹ ਸਾੜੀ ਆ ਨਾ ਮੇਰੀ। ਹੈ ਨਹੀਂ ਅਰਜਾ, ਗੰਦੀ ਹੋਈ ਆ ਆਹ।
ਚਲਾ ਧੋਣ ਵਾਲੀ ਆ, ਧੋਣ ਵਾਲੀ ਆ।
ਇਹਨਾਂ ਨੂੰ ਕਿਹੜੇ ਧੋਣ ਵਾਲੇ? ਉਹ ਚ ਮੇਰਾ ਇੱਕ ਸੂਟ
ਆ ਚੱਪਲਾਂ।
ਖੁੱਲੀ ਰਹਿਣ ਦੇ ਨਾ, ਡਿੱਗੀ ਹਵਾ ਫਿਰ ਜੂਗੀ ਵਿੱਚ।
ਆ।
ਹਾਏ, ਆ ਪੇਪਰ ਵੀ ਹੋ ਗਏ ਖਰਾਬ।
ਇਹ ਕੋਈ
ਹੋ ਗਿਆ ਸਭ ਤੋਂ ਪਹਿਲਾਂ ਰੈਡੀ ਤੇ ਨਾਜੂ ਦੇ ਪਾਪਾ ਜੀ ਰੈਡੀ ਨਹੀਂ ਹੋਏ ਹਲੇ ਤੱਕ ਤੇ ਇਹਦੀ ਮਾਤਾ ਸ਼੍ਰੀ ਨੇ ਨਹਾ ਲਿਆ ਆ।
ਸਹੀ ਆ।
ਸਹੀ ਆ,
ਵੱਡਾ ਆ।
ਹੂੰ
ਵੱਡਾ ਹੀ ਚਾਹੀਦਾ ਵਾ।
ਕਿੰਨੇ ਖਾਣੇ ਆ?
ਇਹ ਸਹੀ ਆ, ਦੇਖੋ ਇਦਾਂ ਖੁੱਲਦਾ ਹਨਾ।
ਆਹੋ, ਇਹ
ਪੈਸੇ ਨਾ ਫਿਰ ਚੜਾਈ ਜਾ, ਮੁੜ ਕੇ ਕਿਸ਼ਤਾਂ ਬ- ਬੜੀਆਂ ਚੜਦੀਆਂ ਜਾਣੀਆਂ ਫਿਰ।
ਸੌ ਰੁਪਈਆ ਤਾਂ ਹੈ ਹਫਤੇ ਦਾ।
ਕਿੰਨਾ?
ਸੌ ਰੁਪਇਆ ਦੇਣਾ ਵਾ ਹਫਤੇ ਬਾਅਦ, ਮੰਗਲਵਾਰ ਸੌ ਰੁਪਇਆ।
ਤੇ ਕਿੰਨੇ ਦਾ ਇਹ? ਦੋ ਹਜ਼ਾਰ ਦਾ ਹੋਣਾ ਮੇਰੇ ਹਿਸਾਬ ਨਾਲ।
ਪੰਦਰਾਂ ਸੌ ਦਾ। ਉਹ ਜਿਹੜੀਆਂ ਜੁੱਤੀਆਂ ਦਾ ਢੇਰ ਲਾਇਆ, ਉਹ ਵਿੱਚ ਨਹੀਂ ਰੱਖਣੀਆਂ।
ਆਪੇ ਦੇ ਦੋ ਭਾਬੀ ਤੁਹਾਨੂੰ ਤੇ।
ਭਾਬੀ ਨੇ ਇੱਕ ਥੋੜੀਆਂ ਵਾ,
ਹੂੰ
ਅਜੇ ਉਹ ਰਜਾਈ ਵਾਲੇ ਤੇ ਹੋਰ ਦਿੱਤੇ, ਜਿਹੜੀ ਤੁਸੀਂ ਰਜਾਈ ਲਈ ਸੀ ਉਦੋਂ।
ਮੇਰੇ ਖਿਆਲ ਰਜਾਈਆਂ ਦੇ, ਤਲਾਈਆਂ ਦੇ।
ਹਾਂਜੀ ਗਾਇਜ਼, ਤੇ ਮੈਂ ਮੇਕਅਪ ਕਰ ਲਿਆ ਹੈ, ਬਸ ਕੱਪੜੇ ਪਾਉਣੇ ਆ। ਤੇ ਹੁਣ ਜਦੋਂ ਪ੍ਰਾਹੁਣੇ ਆਉਣਗੇ, ਅੱਜ ਸ਼ਗਨ ਲਾਉਣ ਆਉਣਾ ਕੁੜੀ ਵਾਲੇ ਨੇ ਮੁੰਡੇ ਨੂੰ, ਤੇ ਜਦੋਂ ਆਉਣਗੇ ਉਦੋਂ ਕੱਪੜੇ ਪਾ ਲਾਂਗੇ।
ਆ ਜਾ, ਮੈਂ ਤੈਨੂੰ ਫੋਨ ਦਿਖਾਵਾਂ। ਨਿਵਾਜ਼ ਨੂੰ ਨਾ ਤੰਗ ਕਰੀ। ਆ ਜਾ, ਇੱਥੇ ਆ ਜਾ ਉੱਪਰ। ਹੈਂ, ਢਿੱਡ ਵੇਖੋ ਕਿੱਦਾਂ ਬਾਹਰ ਨਿਕਲਣ। ਟਾਈਟ ਆ ਥੋੜੀ ਪੈਂਟ।
ਆਹੋ ਠੀਕ ਆ, ਤੇ ਚੱਲ ਬੈਟਰ ਨਹੀਂ ਲੱਗੂਗੀ।
ਚਲੋ
ਸ਼ੂਜ਼ ਪਾ ਲੈਣੇ ਆਪਾਂ।
ਫੇ ਪਾ ਲਾ ਮੈਂ ਵੀ ਕੱਪੜੇ ਹੁਣ,
ਪਾਉਣੇ ਤੇ ਪਾ ਲਾ, ਪਰ ਮੇਰੀ ਟੀ-ਸ਼ਰਟ ਨਹੀਂ ਨਾ ਸੁੱਕੀ ਹਲੇ ਤੱਕ।
ਚਲੀਏ ਫਿਰ। ਅੱਛਾ ਚਲੋ ਫਿਰ ਠਹਿਰ ਕੇ ਪਾਉਣੀ, ਕੋਈ ਨਹੀਂ। ਮੈਂ ਤਾਂ ਕੱਪੜੇ ਪਾਉਣੇ ਇਕੱਲੇ।
ਨਹੀਂ ਤਾਂ ਫਿਰ
ਮੇਰੇ ਡਰਾਇਰ ਕਰ ਦੋ ਮਾੜਾ ਮਾੜਾ ਇੱਥੇ ਅੱਗੇ ਅੱਗੇ।
ਉੱਥੋਂ ਕੋਈ ਸ਼ਰਟ ਪਾ ਲੈਣੇ ਆ
ਕਿੱਥੋਂ?
ਜਿੰਦੇ ਕੋਈ।
ਨਹੀਂ, ਤੁਸੀਂ ਪਾ ਲਓ ਟੀ-ਸ਼ਰਟ ਹੀ, ਟੀ-ਸ਼ਰਟ ਹੀ ਸਹੀ ਲੱਗਣੀ ਨਾ। ਨਿਵਾਜ਼ ਸੌਂ ਗਿਆ ਆ, ਉਹ ਅੱਗ ਸੇਕਣ ਦੀ ਬਹਿ ਕੇ। ਹਾਂਜੀ ਗਾਇਸ, ਤਾਂ ਕੱਪੜੇ ਕੁੱਪੜੇ ਅਸੀਂ ਪਾ ਲਏ ਆ, ਤਿਆਰ ਹੋ ਗਏ ਆ। ਮੇਰੀ ਲੁੱਕ ਮੇਰੀ ਲੁੱਕ ਦਿਖਾਓ ਕਿੱਦਾਂ ਦੀ ਲੱਗਦੀ।
ਖੁਸ਼ਕੀ ਦੇ ਮਾਰੇ ਆ, ਵੇਖੋ। ਸੋਹਣੀ ਲੱਗਦੀ ਆ ਉਹ। ਅੱਛਾ
ਚੱਪਲਾਂ ਤਾਂ ਨਹੀਂ ਲੱਗੀ। ਮੈਂ ਪੰਜਾਬੀ ਜੁੱਤੀ ਪਾ ਲਾਂਗੀ ਅੱਜ, ਹੀਲ ਨਹੀਂ ਪੈਣੀ।
ਹੂੰ ਠੀਕ ਆ, ਸੋਹਣਾ ਲੱਗਦਾ ਪਿਆ। ਹੂੰ
ਵੀਡੀਓ ਬਣਾ ਦੋ। ਅਗਰ ਚੇਤਾ ਤਾਂ ਨਹੀਂ ਭੁੱਲ ਗਿਆ ਆਪਣੀ ਬੇਟੀ ਕਾ।
ਉਹ ਮੈਂ ਕਰੀਮ ਲਾ ਕੇ ਆਇਆ।
ਆ ਮੇਰਾ ਮੋਮੋਜ਼ ਖਾਣ ਨੂੰ ਦਿਲ ਕਰਦਾ ਆ ਗੱਦਾ ਚ। ਮੇਰਾ ਮੋਮੋਜ਼ ਖਾਣ ਨੂੰ ਦਿਲ ਕਰੀ ਜਾਣ ਦਿਆ, ਹੁਣ ਭੁੱਖ ਲੱਗੀ ਆ ਨਾਲੇ ਮੈਨੂੰ। ਦੋ ਵੱਜ ਕੇ ਪੂਰੇ ਦੋ ਵੱਜ ਕੇ ਦੋ ਵਜੇ ਤਿਆਰ ਹੋਏ ਤੇ ਸ਼ਗਨ ਨੂੰ ਉਹਨਾਂ ਨੇ ਪ੍ਰਾਹੁਣੇ ਹੱਲੇ ਵੀ ਨਹੀਂ ਗੈਸਟ ਆਏ ਉਹਨਾਂ ਦੇ।
ਇਹ ਰੱਖਿਆ ਲੋਸ਼ਨ ਜਿਹਾ
ਲੋਸ਼ਨ ਇੱਕ ਫ੍ਰਿਜ ਤੇ ਵੀ ਪਿਆ ਵਾ। ਠੀਕ ਹੈ,
ਤੋਟੀ ਆ ਕਿੰਦੇ ਦੀ ਆ? ਮੇਰੀ ਸੁਣਨਾ, ਕਿੰਦੇ ਦੀ ਆ ਇਹ?
ਪਕੌੜੇ ਖਾਈਏ, ਪਕੌੜੇ ਪਕੌੜੇ ਖਾਈਏ ਜਾ ਕੇ।
ਮੈਨੂੰ ਇੱਦਾਂ ਦੀ ਡਰੈਸ ਹੀ ਸੋਹਣੀ ਲੱਗਦੀ। ਆ ਜਾ ਚੀਜੀ ਦਾ, ਆ ਚੀਜੀ ਲੈ ਚਲੀਏ, ਚੀਜੀ ਲੈ ਚਲੀਏ, ਆ ਜਾ। ਨੋ, ਇੱਕ ਦੇ ਦੋ। ਕੀ ਕਰਦੇ ਪਏ ਹੁਣ? ਮ- ਮੇਰੇ ਪਾਇਓ ਨਾ, ਬੱਚੇ ਦੀ ਨਹੀਂ ਪਾਈ ਦਾਰ ਚ ਰਹਿਣ ਦੋ।
ਪਾਣੀ ਦਾ।
ਚੱਲ ਨਵਾਜ਼। ਪਹੁੰਚ ਗਿਆ ਯਕਦਮ ਪ੍ਰਾਹੁਣੇ ਆ ਗਏ ਤੇ ਇਸ ਕਰਕੇ ਰਸ਼ ਜਿਹਾ ਪੈ ਗਿਆ। ਨਾਜੀ ਵੇਖੋ। ਆ ਮੈਂ ਦਵਾਂ ਤੈਨੂੰ।
ਹਾਂਜੀ, ਆਈ ਡੈਡੀ ਮੇਰੇ।
ਅੱਜ ਗਏ ਪਕੌੜੇ ਪਾਉਣ। ਰਸ਼ ਪੈ ਗਿਆ ਚੱਕਦਮ। ਮੈਂ ਪਾਵਾਂ ਨਹੀਂ ਤਾਂ ਸ਼ਸ਼ਕਾ ਮੈਂ ਮੈਂ ਪਾਵਾਂ ਨਹੀਂ ਤਾਂ
ਲਾ ਪਾ ਲਾ ਫਿਰ।
ਕੁੜੀ ਉੱਥੇ ਆ।
ਕੋਈ ਨਹੀਂ, ਘਰੇ ਹੀ ਆ ਆਪਣੇ।
ਦੋਵੇਂ ਫੜੋ, ਪਾ ਕੇ ਲੰਬੇ ਜਾਓ।
ਕਿਉਂ, ਤੈਨੂੰ ਕੀ ਗੱਲ ਆ?
ਆ ਹੁਣ ਨੰਬਰ ਲੱਗਣ ਲੱਗਾ ਚਾਚਾ, ਕਿੱਥੇ ਗਿਆ ਪਹਿਲਾਂ?
ਨਾ
ਇੰਨੇ ਚਿਰ ਦਾ ਖਲੋਤਾ ਰਿਹਾ, ਮੈਨੂੰ ਲੈ ਕੇ ਤੇ ਹੁਣ ਤੂੰ ਹੁਣ ਆਉਣ ਡਿਆ।
ਇੱਥੇ ਵੀ ਮਾੜੀ ਚਾਨਣੀ ਲਾ ਦਿੰਦਾ ਕਿ
ਓਏ
ਏਦਾਂ ਫੋਲਡ ਕਰ ਦੇਣਾ ਸੀ, ਏਦਾਂ ਮੋੜ ਜਿਹਾ ਬਣਾ ਦੇਣਾ ਸੀ ਹਨਾ, ਵਧੀਆ ਲੱਗਣਾ ਸੀ ਫਿਰ।
ਪੜਦੇ ਵਾਂਗੂ ਪੜਦਾ ਲਾ ਦਿੰਦੇ ਯਾਰ।
ਪੜਦਾ ਹੀ ਕਹਿੰਦਾ ਵੇ ਮੈਂ। ਚਲੋ ਨਿਬੜ ਗਿਆ ਹੁਣ।
ਹਾਂ, ਸਾਰੇ ਕੰਮ ਹੋ ਗਏ।
ਇੰਨਾ ਰਸ਼ ਪੈ ਗਿਆ ਬਾਹਰ ਆਪਾਂ ਰਸੋਈ 'ਚ ਖਾਣ ਦੇ। ਯਕਦਮ ਪ੍ਰਾਹੁਣੇ ਆਏ ਨਾ, ਇੱਧਰਲੇ ਵੀ ਇਕੱਠੇ ਹੋ ਗਏ ਤੇ ਉੱਧਰਲੇ ਵੀ, ਤੇ ਜਗ੍ਹਾ ਹੈਗੀ ਥੋੜੀ। ਉਹ ਲਾਡੀ ਕਿਹੜਾ ਡੇਕਦੀ ਸੀ? ਮਿਰਚ ਵਾਲੀ ਸਵਾਦ ਆ।
ਗੋਭੀ ਵਾਲੇ ਜ਼ਿਆਦਾ ਪਾ ਕੇ ਲਿਆਉਣੇ ਨਹੀਂ ਯਾਰ।
ਖਾ ਲਓ, ਮੈਂ ਨਹੀਂ ਖਾਣੀ ਗੋਭੀ ਵਾਲੇ। ਭੁੱਖ ਬਹੁਤ ਲੱਗੀ ਸਾਨੂੰ। ਉੱਥੇ ਸਾਰੇ ਦੇਖੀ ਜਾਣ ਮੇਰੀ ਥਾਲੀ ਵੱਲ। ਸਾਰੇ ਮੈਂ ਕਿਹਾ ਮੇਰੀ ਥਾਲੀ ਵੱਲ ਦੇਖੀ ਜਾਣ।
ਕੋਈ ਨਹੀਂ, ਪਤਾ ਹੀ ਦੋ ਜਣੇ ਖਾਣੇ ਆ।
ਤਿੰਨ ਜਣਿਆਂ ਨੇ,
ਪੇਂਡੂਆਂ ਦਾ ਕੰਮ ਕੀ ਆ ਦੇਖਣਾ।
ਤਿੰਨ ਜਣਿਆਂ ਨੇ ਖਾਣੇ ਆ। ਹੋਲੀ ਭਰਾ ਟਿਕਾ ਲੱਗਾ।
ਹੈਲੋ ਹੈਲੋ ਕਰਦਾ ਤੁਹਾਡੇ ਗਾੜੀ ਜਾ ਕੇ।
ਆਲੂ ਵਾਲੇ ਤਾਂ ਸਾਡਾ ਗੁੱਗੂ ਹੀ ਖਾ ਗਿਆ ਸਾਰੇ।
ਅਰੇ
ਆ ਸਵਾਦ ਆ। ਲੋ
ਟਵੰਟੀ ਆ।
ਆਲ ਖਾਓ, ਬਣ ਗਈ। ਚਲੋ ਬਸ ਖਾ।
ਫਿਲਮ ਵਾਲਾ ਤੇ ਬਾਹਰ ਬਣਾਉਣ ਡਿਆ ਨੀ।
ਉੱਥੇ ਵੀ ਬਣਾ ਲਓ ਇੱਕ ਵਾਰ।
ਭਾਬੀ, ਸਟੀਲ ਦੀ ਗਲਾਸੀ ਦਿਓ, ਇੱਥੇ ਹੈਗੀ ਵੇ। ਆਹ ਵੱਡੀ ਦੇ ਦਿਓ। ਵਲੌਗ ਬਣਾਉਣ ਦੀ ਮੇਰੀ ਫੋਟੋ ਲਿਆਉਣੀ ਸੀ ਵਿੱਚ।
ਆ ਫੜਾ ਲਾ।
ਵੱਡੀ ਸਟੀਲ ਦੀ ਗਲਾਸੀ ਆ ਚਲ ਆ ਤਾਂ ਮੈਨੂੰ ਫੋਟੋ ਦੇ।
ਵੱਡੀ ਥੋੜੀ ਛੋਟੀ ਹੈ।
ਆ ਮੇਰੇ ਹਸਬੰਡ ਦੇ ਮੇਰੇ ਚੱਲ ਇੱਧਰ ਆ।
ਚਲ।
ਆਹੋ ਚਲੋ।
ਬਸ।
ਤੇ ਪਹਿਲਾਂ ਵਲੋਗ ਤੇ ਪਾਇਆ ਨੀ ਤੁਸੀਂ ਸਾਡਾ।
ਕਿਹੜਾ?
ਜੀਜੇ ਨਾਲ ਵੀ ਬਣਾ ਲਾ, ਜੀਜੇ ਨਾਲ।
ਇਹਨਾਂ ਦੇ ਘਰ ਕਿਹੜਾ? ਇਹਦਾ ਤੇਰੇ ਵਿਆਹ ਤੇ ਪਾਇਆ ਤਾਂ ਹੈ।
ਕੋਈ ਨਹੀਂ ਹੋਣ ਡਿਆ ਸਾਨੂੰ ਤੇ ਅਸੀਂ ਵਹਿੰਦੇ ਰਹਿੰਦੇ ਆ।
ਲਿਆ ਦੇ ਮੈਨੂੰ ਫੋਨ, ਦਿਖਾਣੇ।
ਹੁਣ ਕੱਢੀਏ ਭਲਾ। ਆ ਵੀ ਜੀਜਾ ਹੀ ਆ।
ਇਹ ਵੱਡੇ ਜੀਜਾ ਜੀ, ਇਹ ਛੋਟੇ ਜੀਜਾ ਜੀ। ਸਬਸਕ੍ਰਾਈਬ ਕੀਤਾ?
ਉਹ ਨਹੀਂ ਯਾਰ, ਮੈਂ ਭਰਦੀ ਤੁਹਾਡੀ ਜਾਂ ਰਮਨ ਜੱਸ ਭਰਦੀ ਤਾਂ ਆਉਂਦਾ ਹੀ ਨਹੀਂ।
ਮੇਰਾ ਨੰਬਰ ਨਹੀਂ ਹੈਗਾ ਤੇਰੇ ਕੋਲ? ਉੱਤੇ ਮੈਂ ਉੱਤੇ ਹੀ ਪਾਉਂਦੀ ਹੁੰਦੀ ਆ।
ਅਸੀਂ ਤਾਂ YouTube ਤਾਂ ਸਾਨੂੰ ਜ਼ਿਆਦਾ ਪਤਾ ਸੀ, ਉੱਤੇ ਕਰਦੇ।
ਓਏ ਪਿਆਰ ਲੈਣਾ ਵਾ ਪਾ ਘੁੰਮੀ ਕਰ, ਚੱਲ ਥੱਲੇ ਉਤਰ ਕੇ। ਹਾਂ, ਦੇਖੋ ਕੁੜੀ ਦੇ ਕਿੰਨਾ ਮੱਛਰ ਲੜਿਆ।
ਹਾਏ, ਮੱਛਰ ਨਹੀਂ, ਦੰਦੀ ਦੇ ਨਿਸ਼ਾਨ।
ਹਾਂ, ਚਾਹ ਪੀਏ?
ਮੇਰੇ ਵੀ ਲਾ ਤੇ ਦੰਦ।
ਪੀਣੀ ਚਾਹ ਜੇ? ਕਿੱਦਾਂ ਮੰਨੋ? ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਆ? ਬਸ ਠੀਕ ਆ।
ਆ ਵੇ ਆ ਵੇ ਆ ਵੇ, ਇੱਧਰ ਆ ਨੀ।
ਜਾ ਚੱਲ ਜਾ ਬੁਈ ਤੋਂ।
ਬੂਆ ਵਜਾਓ, ਬੂਆ ਵਜਾਓ।
ਪਾਪਾ ਕੋਲ ਤੇ ਰੋਜ਼ ਰਹਿਨੀ ਆ।
ਬੂਆ, ਬੂਆ, ਬੂਆ।
ਜਾਂ ਇਹਨੂੰ ਫਿੰਗਰ ਚ ਕਰ ਲਿਆ ਦੇ ਇੱਕ।
ਪੀਣੀ ਚਾਹ?
ਪੀਨੇ ਆ, ਪਰ ਡਿਸਪੋਜ਼ਲ ਚ ਨਹੀਂ ਪੀਣੀ ਮੈਂ।
ਮੈਂ ਡਿਸਪੋਜ਼ਲ ਪਾ ਕੇ ਲਿਆਨੀ ਤੁਹਾਨੂੰ, ਇੱਥੋਂ ਕੱਪ 'ਚ ਪਾ ਦਿੰਨੀ।
ਨਾ, ਮੈਂ ਲੈ ਲੈਣਾ ਅੰਦਰੋਂ ਕੱਪ। ਤੁਸੀਂ ਪੀ ਲਓ, ਤੁਸੀਂ ਪੀਓ, ਮੈਂ ਪਾ ਲੈਣਾ, ਤੂੰ ਪੀ ਲੈ।
ਠੀਕ। ਮੈਨੂੰ ਤੁਸੀਂ ਲਿਆ ਕੇ ਦਿਓ, ਮੈਂ ਨਹੀਂ ਜਾਣਾ।
ਜਾ ਪਾ ਲਿਆ।
ਮੈਂ ਨਹੀਂ ਜਾਣਾ, ਤੁਸੀਂ ਲਿਆ ਕੇ ਦਿਓ ਚਾਹ।
ਮੈਨੂੰ ਖੜਾ ਹੋਣਾ ਪੈਣਾ ਵਾ ਜੇ ਵਲੌਗ ਬਣਾਉਣਾ ਤੇ। ਆਹੋ, ਵਲੌਗ ਚੱਲਣ ਡਿਆ ਕੇ ਨਾਲ ਨਾਲ। ਗਿੰਦੇ ਨੂੰ ਫੜਾ ਦਾਂ।
ਜਿੰਦਾ ਬੋਲੋ ਕਿੱਦਾਂ?
ਬੋਲਣਾ ਨਹੀਂ ਕੋਈ ਨਹੀਂ, ਇੱਦਾਂ ਬਣਾ ਲੈਣਾ।
ਜਾ ਮਾਮੂ ਕੋ ਚਲ ਜਾ, ਮਾਮੂ ਕੋ। ਅੱਗੇ ਪਾਲੇ ਨੂੰ ਕਹਿੰਦਾ, ਪਾਲੇ ਵੀਰ ਨੂੰ ਕਹਿੰਦਾ, ਮਾਮਾ ਮਾਮਾ।
ਬਹਿ ਜਾ, ਬਹਿ ਜਾ, ਕੋਈ ਗੱਲ ਨਹੀਂ।
ਕਹਿ ਮਾਮਾ।
ਹੋ ਗਈ।
ਕਹਿ ਮਾਮਾ। ਕਹਿ ਮਾਮਾ। ਪਲਟੀਆਂ ਮਾਰੀ।
ਪਤਾ ਨਹੀਂ ਇਹਨੂੰ ਅਜੇ ਜਦੋਂ ਝੰਬਦਾ ਹੁੰਦਾ, ਝੰਬਦਾ ਬੜਾ ਇਹਨੂੰ ਪੱਤੇ ਤੇ ਕੁਛ ਇਹਨੂੰ ਨਾ ਕੋਹਾਂ ਤੇ ਲਾਲ ਲਾਲ ਰੱਖਿਆ ਇਹਦੀ ਮਾਂ ਨੇ ਤੇ ਵੇਖੀ ਵੱਜ ਗਈ
ਸਹੀ।
ਬਾਬਾ।
ਇਹਨੇ ਰਵਾ ਦੇਣਾ ਮੈਨੂੰ ਘਰ ਘਰ ਜਾ ਕੇ, ਘਰ ਜਾ ਕੇ, ਘਰ ਜਾ ਕੇ।
ਨਹੀਂ ਰੋਂਦਾ ਕਹਿਣਾ ਕਹਿਣਾ ਪਾਪਾ।
ਹੈਲੋ। ਹੈਲੋ, ਹਾਂਜੀ, ਵਧੀਆ ਵਧੀਆ ਭਾਜੀ। ਉਹ ਸ਼ਗਨ ਡੇ ਪਾਉਣ ਮੁੰਡੇ ਨੂੰ ਗੁਰਦੁਆਰੇ, ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਹਿਬ। ਉਹ ਆਏ ਲੇਟ ਹੀ। ਹੈਂ? ਹਾਂ ਹਾਂ, ਇੱਥੇ ਹੀ ਆ। ਪ੍ਰਾਹੁਣੇ ਹਾਲੇ ਆਏ ਹੀ ਉਹ ਮੈਨੂੰ ਲੱਗਦਾ ਦੋ ਕੁ ਵਜੇ ਇਹਦੇ। ਹਾਂ, ਠੀਕ ਠੀਕ ਆ। ਉਹ ਤੂੰ ਨੀ ਗਿਆ? ਆਹ ਵਾਰਦਾ ਹੀ ਵਾਰਨੇ ਕਿੰਦਾ।
ਠੀਕ ਹੈ ਜੀ, ਓਕੇ। ਰੁਕ ਜਾ ਜੀ, ਰੁਕ ਜਾ, ਰੁਕ ਜਾ। ਹਾਂ, ਚਲੋ ਆਓ ਜੀ ਹੁਣ।
ਮੈਂ ਬਹਿ ਵੀ ਗੱਲ ਕਰ।
ਰੋਟੀ ਲੱਗ ਗਈ ਆ ਹੁਣ, ਸਾਰੇ ਰੋਟੀ ਖਾਣ ਲੱਗ ਗਏ ਆ ਤੇ ਇਹਦੇ ਪਾਪਾ ਗਏ ਆ ਹਨੀ ਉਹਨਾਂ ਨੂੰ ਲੈਣ ਤੇ ਉਹ ਆਉਂਦੇ ਆ ਤੇ ਫੇਰ ਖਾਂਦੇ ਅਸੀਂ ਰੋਟੀ। ਇੱਕ ਪਾਸੇ ਇਹ ਚ ਮਿਰਚ ਹੋਣੀ, ਕਾਲੀ ਮਿਰਚ ਹੁੰਦੀ ਇਹ ਚ ਸੁੱਧੀ। ਲੈ
ਸਾਨੂੰ ਪਲੇਟਾਂ ਨਹੀਂ ਦਿਖਣ ਡੀਆਂ।
ਮੈਂ ਕਿਹਾ ਖਾ ਹੀ ਲੈਣ ਸਾਰੇ, ਇਹਦੇ ਪਾਪਾ ਨਾਲ ਗਏ ਆ।
ਸਿਮਰ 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 ਆ ਗਈ।
ਕਿੱਥੇ ਆ? ਕਿੱਥੇ ਆ?
ਵਾਸ਼ਰੂਮ ਵੱਲ ਚਲ ਗਈ।
ਅੱਛਾ।
ਦੁਨੀਆ ਨੂੰ ਉਹ ਡੁੱਲ ਗਏ ਪਾਪੜ ਸਾਰੇ। ਚਲ ਚਲੋ ਚੰਗਾ ਪੁੱਤ। ਹਾਂਜੀ, ਚੰਗਾ ਭੂਆ ਜੀ, ਚੰਗਾ ਭੂਆ ਜੀ, ਸਤਿ ਸ਼੍ਰੀ ਅਕਾਲ ਜੀ। ਠੀਕ ਆ, ਤੁਸੀਂ ਤੁਸੀਂ ਦੱਸੋ ਆਪਣਾ ਨੂੰ ਨਹੀਂ ਲਿਆਇਆ?
ਸਪਨਾ ਨੂੰ ਫਿਰ ਉੱਤੇ ਜੋਬ ਤੇ ਛੁੱਟੀ ਨਹੀਂ ਨਾ ਮਿਲਦੀ। ਸਲੂਨ ਦਾ ਫਿਰ ਇਹ ਆ ਕੰਮ ਬਹੁਤ ਜ਼ਿਆਦਾ।
ਕਿੱਦਾਂ ਪਾਪੜ ਖਾਣ ਲੱਗਾ ਆ।
ਦਾਦੂ ਦਾਦੂ।
ਜਾ ਪਾਪੜ ਲੈ ਕੇ ਆ, ਪਾਪੜ ਲੈ ਕੇ ਆ ਜਾ ਇੱਕ। ਹਾਂ।
ਹਾਂਜੀ।
ਹੈ ਉਹ ਕਾਕਾ ਖਾਂਦਾ ਪਿਆ।
ਚੰਗਾ ਭਾਬੀ ਫਿਰ।
ਹਾਂਜੀ। ਇਹਨੂੰ ਲਿਬੜ ਜਾਣਾ ਇਹਦੇ ਨਾਲ। ਕੱਲ ਵੀ ਪਾਉਣੀ ਇਹਦੀ ਕੋ- ਇਹ ਰੰਗ ਲੱਗ ਜਾਣਾ ਨਾ, ਰੰਗ ਲੱਗ ਜਾਣਾ ਨਾ ਜੀ। ਆ ਰਹਿਣ ਦੇ, ਇਹ ਰਹਿਣ ਦੇ। ਪਾਪੜ ਦੇ ਦੋ ਚਾਚਾ ਜੀ, ਪਾਪੜ ਲਿਆ ਦੋ।
ਪਾਪੜ ਲਿਆਵਾਂ?
ਪਾਪੜ ਲਿਆ ਦੋ। ਇਹਦੇ ਕੱਪੜੇ ਲਾ ਲੈਣਾ ਇਹਨੇ। ਆ ਦੇਖੋ ਨਾਜੂ, ਹੱਥ ਸਾਫ਼ ਕਰ। ਅੱਜ ਕਿੰਨੇ ਪਾਪੜ ਖਾਣੇ ਆ? ਕਿੱਦਾਂ ਪਾਪੜ ਖਾਣ ਦਿਆ ਆ ਵੀ। ਨੈਣਾ ਨੈ।
Thank you ਮੇਰਾ ਵੀਰ। ਤੂੰ ਵੀ ਲੈਣਾ ਹੈ?
ਬਸ ਅਸੀਂ ਖਾਣ ਲੱਗੇ ਸੀ ਰੋਟੀ।
ਨੋ।
ਅੱਖਾਂ ਕੱਢਦਾ ਆਪਣੇ ਪਾਪਾ ਨੂੰ, ਕਿਊਟ ਜਿਹਾ। ਹੁਣ ਨਾ ਹੱਥ ਲਬੇੜੀ, ਅੱਗੇ ਭੂਆ ਦਾ ਸੂਟ ਤੂੰ ਖਰਾਬ ਕਰਤਾ।
ਨੋ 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 ਨੋ।
ਹਾਂ, ਹੱਥ ਲਾ ਤੇ। ਰੋਟੀ ਖਾਣ ਦੇ ਹੋਰ ਲਾ ਦੇ ਵਿੱਚ ਖਾਣ।
ਰਾਤ ਨੂੰ ਉੱਥੇ ਲੱਗੇ।
ਨਹੀਂ ਹੋ ਗਿਆ।
ਲੈ ਡੂੰਘਾ ਲੈ ਜਿਹੜਾ
ਮੈਂ ਫੇਰ ਥੋੜਾ ਪਵਾ ਕੇ ਲਿਆਉਂਦੀ।
ਥੋੜਾ। ਮੈਂ ਤੈਨੂੰ ਕਹਿਣਾ ਮੈਂ ਲਿਆ ਦੇਣਾ ਤੈਨੂੰ ਦਹੀਂ ਲੈਣਾ ਉਹਨੇ ਹੋਰ।
ਲਗਾਓ।
ਹੈ।